ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੁਹਾਨੂੰ ਦਿਖਾਉਂਦੇ ਆ ਵੀ ਡੇਢ ਮਹੀਨਾ ਲਗਭਗ ਬੰਦ ਰਿਹਾ ਇਹ। ਮਹਿੰਗਾ ਟੋਲ ਪਲਾਜ਼ਾ ਵੀ ਕਿਹਾ ਗਿਆ ਇਹਨੂੰ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣਾ ਲਾਡੋਵਾਲਾ ਵਾਲਾ। ਜਦੋਂ ਲੁਧਿਆਣੇ ਤੋਂ ਜਲੰਧਰ ਜਾਂਦੇ ਆ, ਲੁਧਿਆਣਾ ਸਤਲੁਜ ਦੇ ਉੱਪਰ ਹੈ, ਸਾਹਮਣੇ ਸਤਲੁਜ ਆ ਗਿਆ ਦਾ। ਦੇਖ ਸਕਦੇ ਹੋ ਤਸਵੀਰਾਂ। ਆਹ ਦੇਖੋ ਜੀ, ਆਹ ਦੇਖੋ, ਉਹ ਦੇਖੋ, ਗੱਡੀ ਮਾਰ ਕੇ ਲੰਘੇ ਨੇ ਉਹ ਸ਼ਾਇਦ। ਮਾਰੀ ਹੈ ਗੱਡੀ ਬਾਈ? ਆਹ ਦੇਖੋ, ਆਹ ਦੇਖੋ, ਗੱਡੀ ਮਾਰ ਕੇ ਉਹ ਲੈ ਗਏ ਜੀ ਭਜਾ ਕੇ, ਦੇਖ ਸਕਦੇ ਹੋ। ਆਹ ਬਾਈ, ਇਹਨੇ ਮੁੱਕਾ ਵੀ ਮਾਰਿਆ ਮੌਕੇ ਤੇ, ਇਹਨੇ ਪਿੱਛੇ ਲਾਈ ਹੈ ਗੱਡੀ। ਹੁਣ ਦੇਖ ਸਕਦੇ ਹੋ ਇੱਥੇ ਬਹੁਤ ਕੁਝ ਹੁੰਦਾ ਰਹਿੰਦਾ ਹੈਗਾ। ਦੋਸਤੋ, ਦੇਖ ਸਕਦੇ ਹੋ, ਡੇਢ ਮਹੀਨਾ ਲਾਡੋਵਾਲ ਵਾਲਾ ਜਿਹੜਾ ਟੋਲ ਹੈ, ਇਹ ਪਲਾਜ਼ਾ ਬੰਦ ਰਿਹਾ ਹੈ। ਡੇਢ ਮਹੀਨੇ ਬਾਅਦ ਅੱਜ ਖੋਲ੍ਹਿਆ ਗਿਆ ਦੁਬਾਰੇ।
ਇਹ ਤਾਂ ਜਮੀ ਭੱਤਾ ਹੋ ਗਿਆ ਪਹਿਲਾਂ।
ਹੈਂ, ਕਿਵੇਂ?
ਉਹ ਟੋਲ ਪਲਾਜ਼ੇ ਦੇ ਪੈਸੇ ਦਿੱਤੇ ਨੇ 7 ਦੇ, ਆਹ 7 ਕਿਲੋਮੀਟਰ ਦੇ, ਇਹਦੇ ਤਾਂ ਬਹੁਤ ਲੁੱਟ ਮਚਾਰਤੀ ਇਹਨਾਂ ਨੇ।
ਪਹਿਲਾਂ ਕਿੰਨੇ ਦੇ ਕੇ ਆਏ ਹੋ?
ਪਹਿਲਾਂ 125-30 ਰੁਪਏ ਲੱਦੇ ਨੇ।
ਕਿੰਨੇ ਕਿਲੋਮੀਟਰ ਪਹਿਲਾਂ?
ਇਹ 7-8 ਕਿਲੋਮੀਟਰ, ਇਹ ਲਾਡੋਵਾਲਾ ਟੋਲ ਪਲਾਜ਼ਾ।
ਦੇਖ ਸਕਦੇ ਹੋ ਜੀ, 10-10, 15-15 ਮਿੰਟ ਗੱਡੀਆਂ ਨੂੰ ਖੜਨਾ ਪੈਂਦਾ ਇੱਥੇ। ਹਾਲਾਤ ਦੇਖ ਲਓ, ਫਿਰ ਇੱਕ ਦੂਜੇ ਨਾਲ ਲੜਾਈਆਂ, ਫਸ ਫਸਈਆ। ਹੁਣ ਇੱਕ ਲਾਈਨ ਦੇ ਉੱਤੇ ਦੇਖੋ ਵੀ ਕੈ ਲਾਈਨਾਂ ਲੱਗ ਰਹੀਆਂ ਨੇ, ਲੰਘਣਾ ਇੱਕ ਨੇ ਹੈ। ਹਿਸਾਬ ਲਾ ਲਓ, ਉਹ ਉਹਦੇ ਉੱਪਰ ਦੀ, ਉਹਦੇ ਉੱਪਰ ਦੀ। ਆਹ ਦੇਖੋ, ਹੁਣ ਦੱਸੋ ਉਰੇ ਕਲੇਸ਼ ਹੀ ਹੋਊਗਾ ਉਰੇ, ਹੋਰ ਕੀ ਹੋਊਗਾ? ਲੰਘਣਾ ਇੱਕ ਨੇ ਹੈ, ਲਾਈਨਾਂ ਦੇਖੋ ਕਈ ਨੇ। ਇਹ ਸਾਰਿਆਂ ਨੇ ਇੱਕ ਟੋਲ ਪਲਾਜ਼ੇ ਵਿੱਚ ਦੀ ਲੰਘਣਾ ਹੈ, ਇੱਕ ਲਾਈਨ ਵਿੱਚ ਦੀ। ਆਹ ਹਿਸਾਬ ਲਾ ਲਓ, ਇਹ ਹਾਲਾਤ ਨੇ ਉਰੇ ਲਾਡੋਵਾਲਾ ਟੋਲ ਪਲਾਜ਼ੇ ਦੇ। 7 ਕਿਲੋਮੀਟਰ ਬਾਈ ਕਹਿੰਦਾ ਅਸੀਂ ਪਹਿਲਾਂ ਕਟਾ ਕੇ ਆਏ ਹਾਂ। ਤਸਵੀਰਾਂ ਦੇਖ ਸਕਦੇ ਹੋ, ਵੱਡੀ ਪੱਧਰ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਲਾਇਆ ਹੋਇਆ ਹੈਗਾ ਕੋਈ ਘਟਨਾ ਘਟਣ ਤੋਂ ਰੋਕਣ ਲਈ। ਵੱਡਾ, ਸਭ ਤੋਂ ਵੱਡਾ ਪੰਜਾਬ ਦਾ ਟੋਲ ਪਲਾਜ਼ਾ ਇਹ। ਜੇ ਕਹਿ ਦਈਏ 1, 2, 3, 4, 5, 6, 7, 8, 10 ਲਾਈਨਾਂ ਜਾਂਦੀਆਂ ਨੇ, ਲਗਭਗ 10 ਲਾਈਨਾਂ ਆਉਂਦੀਆਂ ਨੇ ਇਹਦੇ ਉੱਤੇ। ਦੇਖ ਸਕਦੇ ਹੋ ਤਸਵੀਰਾਂ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਦੱਬ ਕੇ। ਤੁਹਾਨੂੰ ਦਿਖਾਉਂਦੇ ਆ ਵੀ ਡੇਢ ਮਹੀਨਾ ਲਗਭਗ ਬੰਦ ਰਿਹਾ ਇਹ। ਡੇਢ ਮਹੀਨਾ ਬੰਦ ਰਹਿਣ ਤੋਂ ਬਾਅਦ ਦੁਬਾਰੇ ਖੋਲ੍ਹਿਆ ਗਿਆ ਅੱਜ। ਮਹਿੰਗਾ ਟੋਲ ਪਲਾਜ਼ਾ ਵੀ ਕਿਹਾ ਗਿਆ ਇਹਨੂੰ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣਾ ਲਾਡੋਵਾਲਾ ਵਾਲਾ। ਜਦੋਂ ਲੁਧਿਆਣੇ ਤੋਂ ਜਲੰਧਰ ਜਾਂਦੇ ਆ, ਲੁਧਿਆਣਾ ਸਤਲੁਜ ਦੇ ਉੱਪਰ ਹੈ, ਸਾਹਮਣੇ ਸਤਲੁਜ ਆ ਗਿਆ। ਸਤਲੁਜ ਦੇ ਉੱਪਰ ਬਣਿਆ ਹੋਇਆ ਟੋਲ ਪਲਾਜ਼ਾ ਇਹ। ਦੇਖ ਸਕਦੇ ਹੋ ਤਸਵੀਰਾਂ। ਆਹ ਦੇਖੋ ਜੀ, ਆਹ ਦੇਖੋ, ਉਹ ਦੇਖੋ, ਗੱਡੀ ਮਾਰ ਕੇ ਲੰਘੇ ਨੇ ਉਹ ਸ਼ਾਇਦ। ਮਾਰੀ ਹੈ ਗੱਡੀ ਬਾਈ? ਆਹ ਦੇਖੋ, ਆਹ ਦੇਖੋ, ਗੱਡੀ ਮਾਰ ਕੇ ਉਹ ਲੈ ਗਏ ਜੀ ਭਜਾ ਕੇ, ਦੇਖ ਸਕਦੇ ਹੋ। ਆਹ ਬਾਈ, ਇਹਨੇ ਮੁੱਕਾ ਵੀ ਮਾਰਿਆ ਮੌਕੇ ਤੇ। ਤਾਂ ਬੰਦ ਰਿਹਾ ਹੈਗਾ, ਡੇਢ ਮਹੀਨੇ ਬਾਅਦ ਅੱਜ ਖੁੱਲ੍ਹਿਆ ਹੈ ਪਹਿਲੀ ਵਾਰੀ, ਤੇ ਅੱਜ ਇਸੇ ਕਰਕੇ ਵੱਡੀ ਫੋਰਸ ਵੀ ਲੱਗੀ ਹੋਈ ਆ ਉਰੇ। ਲੁਧਿਆਣੇ ਸਤਲੁਜ ਦੇ ਕੰਢੇ ਦੇ ਉੱਤੇ ਟੋਲ ਪਲਾਜ਼ਾ ਇਹ। ਲਗਭਗ 10-10 ਮਿੰਟ ਕਹਿ ਦਈਏ ਆਪਾਂ, 10-15 ਮਿੰਟ ਰੁਕਣਾ ਪੈਂਦਾ ਹੈਗਾ।